ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਪੰਜਾਬ ਸਰਕਾਰ ਦੇ ਵੱਲੋਂ ਈਜ਼ੀ ਪੋਰਟਲ ਜਿਹੜਾ ਲਾਂਚ ਕੀਤਾ ਗਿਆ, ਜਿਸ ਦੇ ਚੱਲਦਿਆਂ ਹੁਣ ਜਿਹੜੇ ਪ੍ਰਾਪਰਟੀ ਦੀ ਰਜਿਸਟਰੀ ਹੈ, ਕਿਸੇ ਪ੍ਰਾਪਰਟੀ ਨੂੰ ਜੇਕਰ ਤੁਸੀਂ ਰਜਿਸਟਰ ਕਰਾਉਣਾ ਤਾਂ ਬਹੁਤ ਹੀ ਆਸਾਨ ਹੋ ਜਾਵੇਗਾ। ਤੇ ਇਸ ਦੇ ਨਾਲ ਹੀ ਹੁਣ ਤੁਸੀਂ ਕਿਤੇ ਵੀ ਬੈਠੇ ਆਪਣੇ ਪ੍ਰਾਪਰਟੀ ਤੇ ਨਿਗਰਾਨੀ ਰੱਖ ਸਕਦੇ ਹੋ ਕਿ ਤੁਹਾਡੀ ਪ੍ਰਾਪਰਟੀ ਨਾਲ ਕਿਤੇ ਕੋਈ ਛੇੜਛਾੜ ਤਾਂ ਉਸ ਦੇ ਦਸਤਾਵੇਜ਼ਾਂ ਦੇ ਨਾਲ ਨਹੀਂ ਕੀਤੀ ਜਾ ਰਹੀ ਹੈ। ਤੇ ਇਸੇ ਨੂੰ ਲੈ ਕੇ ਜਿਹੜਾ ਨਵਾਂ ਆਫਿਸ ਹੈ, ਉਸ ਦੇ ਵਿੱਚ ਜਾਇਜ਼ਾ ਲੈਣ ਦੇ ਲਈ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਅਹਿਮਦ ਪਰੇ ਪਹੁੰਚੇ ਨੇ। ਤਾਂ ਉਹਨਾਂ ਦਾ ਇਹ ਕਹਿਣਾ ਹੈ ਕਿ ਇੱਥੇ ਹੁਣ ਜਿਹੜੇ ਟਰਾਇਲਸ ਨੇ ਉਹ ਵੀ ਕੀਤੇ ਜਾ ਰਹੇ ਨੇ, ਤਾਂ ਜੋ ਇੱਕ ਦੋ ਦਿਨਾਂ ਦੇ ਵਿੱਚ ਜਿਹੜਾ ਕੰਮ ਮੁਕੰਮਲ ਹੋ ਜਾਵੇਗਾ। ਏਸੀਜ਼ ਲਗਾਏ ਜਾ ਰਹੇ ਨੇ, ਹੋਰ ਜਿਹੜੀ ਜਿਹੜੀ ਮਸ਼ੀਨਰੀ ਦੀ ਇੱਥੇ ਲੋੜ ਹੈ ਉਸ ਨੂੰ ਲਗਾਇਆ ਜਾ ਰਿਹਾ ਤੇ ਉਹਨਾਂ ਦੇ ਵੱਲੋਂ ਇੱਥੇ ਚੈਕਿੰਗ ਖੁਦ ਕੀਤੀ ਗਈ ਹੈ, ਤਾਂ ਜੋ ਲੋਕਾਂ ਨੂੰ ਕੋਈ ਵੀ ਦਿੱਕਤ ਪਰੇਸ਼ਾਨੀ ਨਾ ਆਵੇ। ਕਿਵੇਂ ਲੋਕਾਂ ਨੇ ਆਉਣਾ, ਕਿਵੇਂ ਪਟਵਾਰੀ, ਕਿਵੇਂ ਇੱਥੇ ਰਜਿਸਟਰੀ ਹੋਣੀ ਹੈ, ਕਿਵੇਂ ਸਭ ਕੁਝ ਰਜਿਸਟਰ ਕਰਵਾਉਣਾ ਹੈ ਤੇ ਅੜਤਾਲੀ ਘੰਟੇ ਦੇ ਵਿੱਚ ਆਨਲਾਈਨ ਪੋਰਟਲ ਤੇ ਚੜਾਉਣਾ ਹੈ। ਇਸ ਨੂੰ ਲੈ ਕੇ ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦੇ ਵੱਲੋਂ ਸਾਰੀ ਜਿਹੜੀ ਜਾਣਕਾਰੀ ਉਹ ਹਾਸਲ ਕੀਤੀ ਗਈ ਹੈ ਤੇ ਜਲਦ ਹੀ ਇਸ ਜਿਹੜੇ ਈਜ਼ੀ ਪੋਰਟਲ ਨੂੰ ਲੈ ਕੇ ਉਹਨਾਂ ਦੇ ਵੱਲੋਂ ਹਦਾਇਤਾਂ ਜਿਹੜੀਆਂ ਕਰ ਦਿੱਤੀਆਂ ਗਈਆਂ ਨੇ ਤੇ ਜਲਦ ਜ਼ਮੀਨੀ ਪੱਧਰ ਤੇ ਵੀ ਇਸ ਦਾ ਨਤੀਜਾ ਸ਼ੁਰੂ ਹੋ ਜਾਵੇਗਾ।
ਪੰਜਾਬ ਸਰਕਾਰ ਦਾ ਇੱਕ ਨਵਾਂ ਉਪਰਾਲਾ ਹੈ ਈਜ਼ੀ ਰਜਿਸਟ੍ਰੇਸ਼ਨ ਸਿਸਟਮ, ਜਿਹਦੇ ਵਿੱਚ ਜਿਹੜੀ ਸਾਰੀ ਰਜਿਸਟ੍ਰੇਸ਼ਨ ਦੇ ਰਿਲੇਟਡ ਸੁਵਿਧਾਵਾਂ ਨੇ ਉਹ ਆਪਾਂ ਰਜਿਸਟਰੀ ਦਫ਼ਤਰ ਵਿੱਚ ਹੀ ਦੇਣੀਆਂ ਨੇ, ਜਿਹਦੇ ਵਿੱਚ ਜਿਹੜਾ ਡੀਡ ਰਾਈਟਰ ਹੈ ਉਹਦੇ ਵੀ ਦੋ ਕਾਊਂਟਰਸ ਆਪਣੇ ਨਏ ਬਣਾਏ ਨੇ, ਇੱਕ ਐਡਵੋਕੇਟ ਵੀ ਜਿਹੜਾ ਕਿ ਉਹਨਾਂ ਨੂੰ ਗਾਈਡ ਕਰੂਗਾ, ਇੱਕ ਪਟਵਾਰੀ ਜਾਂ ਕਾਨੂੰਗੋ ਜਿਹੜਾ ਪੁਰਾਣਾ ਰਿਟਾਇਰਡ ਹੋਏ ਜਿਹੜਾ ਕਿ ਉਹ ਰੈਵਨਿਊ ਰਿਕਾਰਡ ਨੂੰ ਚੈੱਕ ਕਰੇਗਾ, ਤਾਂ ਜੋ ਜਿਹੜਾ ਕੋਈ ਵਿਅਕਤੀ ਹੈ ਉੱਥੇ ਹੀ ਆ ਕੇ ਆਪਣੀ ਰਜਿਸਟਰੀ ਲਿਖਾ ਵੀ ਸਕਦੇ। ਉਸ ਤੋਂ ਬਾਅਦ ਅੜਤਾਲੀ ਘੰਟੇ ਦੇ ਅੰਦਰ ਅੰਦਰ ਜਿਹੜਾ ਆਨਲਾਈਨ ਉਹਦਾ ਡਾਕੂਮੈਂਟ ਸਬਮਿਟ ਕਰੇਂਗੇ ਤਾਂ ਫਿਰ ਜਿਹੜਾ ਕੰਸਰਨਡ ਰਜਿਸਟ੍ਰੇਸ਼ਨ ਦਾ ਜੁਆਇੰਟ ਰਜਿਸਟਰਾਰ ਹੈ ਜਾਂ ਸਬ ਰਜਿਸਟਰਾਰ ਹੈ ਤੇ ਉਹ ਚੈੱਕ ਕਰਕੇ ਉਹਨਾਂ ਨੂੰ ਜੇ ਕੋਈ ਉਹਦੇ ਵਿੱਚ ਕਮੀ ਹੈਗੀ ਆ ਉਹ ਉਹਨਾਂ ਨੂੰ ਆਨਲਾਈਨ ਹੀ ਵਾਪਸ ਦੱਸ ਦੇਣਗੇ, ਤੇ ਉਹ ਕਮੀਆਂ ਪੂਰੀ ਕਰਨ ਤੋਂ ਬਾਅਦ ਜੇ ਕਮੀ ਨਹੀਂ ਹੈ ਤਾਂ ਉਹਨੂੰ ਅਪਰੂਵ ਕਰ ਦੇਗਾ। ਉਦੋਂ ਬਾਅਦ ਫਿਰ ਬੰਦਾ ਆਪਣਾ ਟੋਕਨ ਨੰਬਰ ਲੈ ਕੇ ਸਬ ਰਜਿਸਟਰਾਰ ਦੇ ਕੋਲ ਜਾਏਗਾ। ਤੇ ਆਪਾਂ ਇਹ ਚਾਹੁੰਦੇ ਹਾਂ ਕਿ ਜਿਵੇਂ ਭੀੜ ਲੱਗਦੀ ਹੈ ਰਜਿਸਟਰਡ ਦਫ਼ਤਰਾਂ ਦੇ ਸਾਹਮਣੇ ਤੇ ਬੰਦੇ ਨੂੰ ਪਤਾ ਵੀ ਨਹੀਂ ਹੁੰਦਾ ਕਿ ਮੇਰਾ ਨੰਬਰ ਕਦ ਆਊਗਾ, ਕੀ ਹੋਏਗਾ, ਕਿਸ ਤਰੀਕੇ ਨਾਲ ਮੈਂ ਚੈੱਕ ਕਰਾਉਣਾ ਹੈ, ਉਹ ਸਾਰਾ ਸਿਸਟਮ ਖਤਮ ਹੋ ਕੇ ਇੱਕ ਬੰਦੇ ਨੂੰ ਸਹੀ ਜਿਹੜੀ ਹੈਗੀ ਆ ਉਹ ਸੁਵਿਧਾ ਮਿਲੇ। ਤੇ ਅੱਜ ਆਪਾਂ ਇੱਥੇ ਸੌਫਟ ਲਾਂਚ ਹੈਗਾ ਕਿ ਆਪਾਂ ਇੱਕ ਵਾਰ, ਕਿਉਂਕਿ ਐਕਚੁਅਲ ਲਾਂਚ ਬਾਅਦ ਵਿੱਚ ਹੋਣਾ ਹੈ, ਅੱਜ ਸਿਰਫ ਆਪਾਂ ਇੱਕ ਵਾਰ ਟੈਸਟ ਕਰਕੇ ਚੈੱਕ ਕਰ ਰਹੇ ਹਾਂ ਕਿ ਕਿਵੇਂ ਸਿਸਟਮ ਚੱਲ ਰਿਹਾ ਹੈ, ਕਿ ਕੀ ਕੀ ਅੜਚਨ ਆ ਰਹੀ ਹੈ ਤੇ ਅਗਲੇ ਦੋ ਚਾਰ ਦਿਨਾਂ ਵਿੱਚ ਸਾਨੂੰ ਕਿਸ ਤਰੀਕੇ ਨਾਲ ਇਹਨੂੰ ਹੋਰ ਸੁਧਾਰ ਕਰਨ ਦੀ ਲੋੜ ਹੈਗੀ ਹੈ। ਜਿਵੇਂ ਇਹ ਵਾਲਾ ਜਿਹੜਾ ਦਫ਼ਤਰ ਹੈ, ਕਿਉਂਕਿ ਆਪਣਾ ਕੰਪਲੈਕਸ ਵੱਡਾ ਹੋ ਗਿਆ ਤੇ ਇੱਥੇ ਇਸ ਇਸ ਦੇ ਵਾਸਤੇ ਸੈਪਰੇਟ ਬਿਜਲੀ ਦਾ ਜਿਹੜਾ ਸਿਸਟਮ ਹੈ ਉਹ ਲਾਉਣ ਦੀ ਲੋੜ ਹੈਗੀ ਆ, ਉਹਦੀ ਮੈਂ ਪ੍ਰਵਾਨਗੀ ਦੇ ਦਿੱਤੀ ਹੈਗੀ ਹੈ। ਹੁਣ ਪੀ ਐਸ ਪੀ ਸੀ ਐਲ ਇੱਕ ਆਧ ਦਿਨ ਵਿੱਚ, ਕਿਉਂਕਿ ਇੱਥੇ ਸਾਰਾ ਏਸੀਜ਼ ਵਗੈਰਾ ਲੋਡ ਵੱਧ ਗਿਆ, ਤਾਂ ਇਸ ਕਰਕੇ ਇਹਦਾ ਸੈਪਰੇਟ ਮੀਟਰ, ਸੈਪਰੇਟ ਸਿਸਟਮ ਜਿਹੜਾ ਹੈਗਾ ਉਹ ਆਪਾਂ ਲਾ ਰਹੇ ਹਾਂ, ਉਹ ਕੱਲ੍ਹ ਪਰਸੋਂ ਤੱਕ ਉਹ ਵੀ ਲੱਗ ਜਾਵੇਗਾ। ਤੇ ਨਾਲ ਹੀ ਜਿਹੜਾ ਇੱਕ ਫਲੋ ਬਣਾਇਆ ਹੈ ਕਿ ਬੰਦਾ ਕਿੱਥੋਂ ਆਏਗਾ, ਕਿੱਥੇ ਚੈੱਕ ਕਰਾਏਗਾ, ਉਸ ਤੋਂ ਬਾਅਦ ਤਾਂ ਜੋ ਵਿੱਚ ਜਿਹੜਾ ਤੁਸੀਂ ਦੇਖਦੇ ਹੋ ਕਿ ਕੋਈ ਵੀ ਬੰਦਾ ਆ ਕੇ ਸਬ ਰਜਿਸਟਰਾਰ ਦੇ ਦਫ਼ਤਰ ਵਿੱਚ ਘੁਸ ਜਾਂਦਾ ਹੈ, ਉਹ ਸਾਰਾ ਸਿਸਟਮ ਜਿਹੜਾ ਹੈਗਾ ਉਹ ਖਤਮ ਹੋ ਜਾਵੇਗਾ ਤੇ ਪਬਲਿਕ ਨੂੰ ਬੜੀ ਜਿਹੜੀ ਹੈਗੀ ਰਾਹਤ ਮਿਲੇਗੀ।